ਥੱਪੜ ਮਾਰਿਆ। ਸਾਰਿਆਂ ਨੇ ਕਿ ਇਹ ਤੂੰ ਕੀ ਕੀਤਾ? ਕਹਿੰਦਾ ਸੰਸਾਰ ਤੇ ਹੈ ਹੀ ਨਹੀਂ, ਮੈਂ ਕਾਹਦਾ ਥੱਪੜ ਮਾਰਿਆ? ਸੰਸਾਰ ਤੇ ਹੈ ਹੀ ਨਹੀਂ, ਸਰੀਰ ਤੇ ਹੈ ਹੀ ਨਹੀਂ, ਆਤਮਾ ਹੀ ਆਤਮਾ ਹੈ, ਪਰਮਾਤਮਾ ਹੀ ਪਰਮਾਤਮਾ ਹੈ, ਜਗਤ ਤੇ ਹੈ ਹੀ ਨਹੀਂ, ਤਾਂ ਮੈਂ ਕਿਹੜੀ ਗੱਲ ਦਾ ਥੱਪੜ ਮਾਰਿਆ? ਇਸ ਨੂੰ ਥੱਪੜ ਮਾਰਿਆ, ਜੋ ਹੈ ਹੀ ਨਹੀਂ ਉਹਨੂੰ ਥੱਪੜ ਮਾਰਿਆ ਮੈਂ। ਤੇ ਜੋ ਹੈ ਹੀ ਨਹੀਂ ਮੈਂ ਥੱਪੜ ਮਾਰਿਆ ਤੇ ਦੁੱਖ ਕਿਹੜੀ ਗੱਲ ਦਾ ਹੈ ਹੀ ਨਹੀਂ। ਅਸਲ ਵਿੱਚ ਗੱਲ ਇਤਨੀ ਹੈ, ਸ਼ੰਕਰਾਚਾਰੀਆਂ ਦੀਆਂ ਨਿਗਾਹਾਂ ਉੱਪਰ ਉੱਠ ਗਈਆਂ। ਉਹਨਾਂ ਨੇ ਕਹਿ ਦਿੱਤਾ Bhram hi Brahm hai, ਮਾਇਆ ਨਹੀਂ ਹੈ। ਨਿਰੰਕਾਰ ਹੀ ਨਿਰੰਕਾਰ ਹੈ, ਸੰਸਾਰ ਨਹੀਂ ਹੈ। ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਸੰਸਾਰ ਨਹੀਂ ਹੈ। ਮੁਖੜਾ ਹੀ ਮੁਖੜਾ ਹੈ, ਪੈਰ ਨਹੀਂ ਹੈ। ਐਸਾ ਕਹਿਣਾ ਇਸ ਗੱਲ ਦਾ ਸਬੂਤ ਮੁਹੱਈਆ ਹੋ ਰਿਹਾ ਹੈ, ਨਜ਼ਰਾਂ ਮੁਖੜੇ ਤੇ ਟਿਕੀਆਂ ਹੋਈਆਂ ਨੇ, ਪੈਰ ਤੇ ਨਹੀਂ। ਹੋਏ ਨੇ ਨਾਸਤਿਕ, ਕਾਰਲ ਮਾਰਕਸ ਕਹਿੰਦੇ ਨੇ ਪਦਾਰਥ ਹੀ ਪਦਾਰਥ ਹੈ, ਪਰਮਾਤਮਾ ਨਹੀਂ ਹੈ। ਸੰਸਾਰ ਹੀ ਸੰਸਾਰ ਹੈ, ਨਿਰੰਕਾਰ ਨਹੀਂ ਹੈ। ਗਲਤ ਬਿਆਨੀ ਕਰਦੇ ਨੇ ਜਿਹੜੇ ਕਹਿੰਦੇ ਨੇ ਨਿਰੰਕਾਰ ਹੀ ਨਿਰੰਕਾਰ ਹੈ। ਹੁਣ ਮੈਂ ਅਰਜ਼ ਕਰਾਂ, ਦੋਵੇਂ ਹੀ ਸੱਚ ਕਹਿੰਦੇ ਨੇ। ਕਾਰਲ ਮਾਰਕਸ ਨੂੰ ਝੂਠਾ ਸਾਬਤ ਕਰਨ ਵਾਸਤੇ ਬੜਿਆਂ ਨੇ ਲਿਖਿਆ, ਬੜਿਆਂ ਨੇ ਬੋਲਿਆ। ਮੈਂ ਪਹਿਲੀ ਦਫਾ ਕਿਧਰੇ ਰਾਏਪੁਰ ਕਹਿ ਬੈਠਾ ਇੱਕ ਸਰਵ ਧਰਮ ਸੰਮੇਲਨ ਵਿੱਚ, ਸੰਤ ਆਪਣੀ ਜਗ੍ਹਾ ਤੇ ਸੱਚ ਨੇ, ਨਾਸਤਿਕ ਆਪਣੀ ਜਗ੍ਹਾ ਤੇ ਸੱਚ ਹੈ। ਬੜੇ ਔਖੇ ਹੋਏ ਕਈ ਸਾਧੂ ਜੋ ਬੋਲਣ ਵਾਸਤੇ ਆਏ, ਬੜੇ ਔਖੇ ਹੋਏ। ਸਰੋਤਿਆਂ ਦੇ ਵਿੱਚ ਹਿੰਦੂ ਵੀਰਾਂ ਦੀ ਤਾਦਾਦ ਜ਼ਿਆਦਾ ਸੀ, ਸਿੰਘ ਵੀ ਬੈਠੇ ਸਨ, ਉਹ ਸਿੰਘ ਵੀ ਔਖੇ ਹੋਏ। ਮੈਂ ਦੋਹਾਂ ਨੂੰ ਸੱਚ ਕਹਿ ਰਿਹਾ। ਉਹਦੀ ਔਖਿਆਈ ਨੂੰ ਦੇਖ ਕੇ ਫਿਰ ਮੈਂ ਆਪਣਾ ਵਕਤਵ ਬਦਲਿਆ। ਮੈਂ ਕਿਹਾ ਦ੍ਰਿਸ਼ਟੀ ਪੈਰਾਂ ਤੇ ਟਿਕ ਜਾਏ ਲੰਬੇ ਸਮੇਂ ਤੱਕ, ਤੇ ਪੈਰਾਂ ਨੂੰ ਦੇਖਦਿਆਂ ਦੇਖਦਿਆਂ ਮਨ ਪ੍ਰਭਾਵਿਤ ਹੋ ਜਾਏ, ਤੇ ਜੇ ਉਹ ਕਹਿ ਦੇਵੇ ਸਿਰ ਨਹੀਂ ਹੈ ਤਾਂ ਠੀਕ ਹੈ, ਠੀਕ ਹੈ, ਉਹਦੀ ਦ੍ਰਿਸ਼ਟੀ ਦੇ ਤੱਕਣੀ ਦੇ ਹਿਸਾਬ ਨਾਲ ਠੀਕ ਹੈ। ਉਹਦੀ ਦ੍ਰਿਸ਼ਟੀ ਨੂੰ ਜੋ ਕੁਝ ਨਜ਼ਰ ਆ ਰਿਹਾ ਹੈ ਉਹਦੀ ਨਜ਼ਰਾਂ ਦੇ ਹਿਸਾਬ ਨਾਲ ਉਹ ਠੀਕ ਹੈ। ਜੋ ਆਪਣੀਆਂ ਨਜ਼ਰਾਂ ਮੁਖੜੇ ਤੇ ਟਿਕਾ ਬੈਠਾ ਹੈ ਔਰ ਕਾਫੀ ਲੰਬੇ ਸਮੇਂ ਤੱਕ ਟਿਕਾਈ ਬੈਠਾ ਹੈ, ਤੇ ਜੇ ਉਹ ਐਲਾਨੀਆ ਕਹਿ ਦੇ ਮੁਖੜਾ ਹੀ ਮੁਖੜਾ ਹੈ, ਪੈਰ ਤੇ ਹੈ ਨਹੀਂ ਕੋਈ, ਮਸਤਕ ਹੀ ਮਸਤਕ ਹੈ, ਪੈਰ ਨਹੀਂ ਹੈ। Bhram hi Brahm hai, ਸੰਸਾਰ ਨਹੀਂ ਹੈ। ਪਰਮਾਤਮਾ ਹੀ ਪਰਮਾਤਮਾ ਹੈ, ਪਦਾਰਥ ਨਹੀਂ ਹੈ।
ਤੇ ਜੇ ਇਹਨੂੰ ਕਹਿ ਦਈਏ ਪਦਾਰਥ ਨਹੀਂ ਹੈ, ਫਿਰ ਰੋਟੀ ਨਾ ਖਾ, ਪਾਣੀ ਨਾ ਪੀ, ਕਿਉਂਕਿ ਪਦਾਰਥ ਨੇ, ਕਪੜਾ ਨਾ ਪਹਿਨ, ਰਹਿਣ ਵਾਸਤੇ ਜੋਗੀ ਕੁੱਲੀ ਨਾ ਬਣਾ। ਮਸਤਕ ਵੀ ਹੈ, ਪੈਰ ਵੀ ਹੈਗੇ ਨੇ, ਪਰਮਾਤਮਾ ਵੀ ਹੈ, ਪਦਾਰਥ ਵੀ ਹੈ। ਜੋ ਆਕਾਰ ਰੂਪ ਦੇ ਵਿੱਚ ਪਦਾਰਥ ਹੈ, ਉਹੀ ਨਿਰਾਕਾਰ ਰੂਪ ਦੇ ਵਿੱਚ ਪਰਮਾਤਮਾ ਹੈ, ਔਰ ਜੋ ਨਿਰਾਕਾਰ ਰੂਪ ਦੇ ਵਿੱਚ ਪਰਮਾਤਮਾ ਹੈ, ਉਹੀ ਸਾਕਾਰ ਰੂਪ ਦੇ ਵਿੱਚ ਪਦਾਰਥ ਹੈ। ਜੁੜੇ ਹੋਏ ਨੇ। ਇਹ ਦ੍ਰਿਸ਼ਟੀ ਦੀ ਗੱਲ ਹੈ। ਦ੍ਰਿਸ਼ਟੀ 'ਚ ਇੱਕ ਕਮਜ਼ੋਰੀ ਹੈ, ਪ੍ਰਕਿਰਤੀ ਨੇ ਰੱਖੀ ਹੈ। ਪੈਰਾਂ ਤੇ ਟਿਕ ਜਾਏ ਔਰ ਲੰਬੇ ਸਮੇਂ ਤੱਕ ਟਿਕੀ ਰਹੇ, तो ऐसा ਮਨੁੱਖ ਕਹਿ ਦੇਗਾ ਧਨ ਹੀ ਧਨ ਹੈ, ਧਰਮ ਨਹੀਂ ਹੈ। ਪਦਾਰਥ ਹੀ ਪਦਾਰਥ ਹੈ, ਪਰਮਾਤਮਾ ਨਹੀਂ ਹੈ। ਉਹਦਾ ਕਹਿਣਾ ਸੱਚ ਹੈ। ਉਹ ਆਪਣੇ ਬਾਰੇ ਸਚਾਈ ਪ੍ਰਗਟ ਕਰ ਰਿਹਾ ਹੈ ਕਿ ਮੇਰੀ ਨਜ਼ਰਾਂ ਪੈਰਾਂ ਤੇ ਟਿਕ ਗਈਆਂ, ਟਿਕ ਗਈਆਂ ਨੇ। ਜੋ ਕਹਿੰਦਾ Bhram hi Brahm hai, ਏਕੋ ਬ੍ਰਹਮ ਦੁਤੀਆ ਨਾਸਤੀ, ਦੂਜਾ ਹੈ ਹੀ ਨਹੀਂ। ਸਭ ਪਰਮਾਤਮਾ ਹੀ ਪਰਮਾਤਮਾ ਹੈ। ਉਹ ਇਸ ਗੱਲ ਦਾ ਸਬੂਤ ਹੈ। ਨਜ਼ਰਾਂ ਉੱਪਰ ਟਿਕ ਗਈਆਂ ਨੇ, ਉੱਪਰ ਟਿਕ ਗਈ। ਕਿਸੇ ਵਿਅਕਤੀ ਦੇ ਰਾਹੀਂ ਕਦੀ ਕਦੀ ਇਹ ਉੱਪਰ ਮਸਤਕ ਤੇ ਝਲਕਦਾ ਹੈ। ਗੁਜੜਾ ਲੱਦਮ ਲਾਲ ਮੱਥੇ ਹੀ ਪ੍ਰਗਟ ਥੀਐ। ਉਹਨੂੰ ਵੇਖ ਕੇ ਨਜ਼ਰਾਂ ਉੱਪਰ ਉੱਠ ਜਾਂਦੀਆਂ, ਤਾਂ ਹੀ ਅਸੀਂ ਅਰਦਾਸ ਦੇ ਵਿੱਚ ਇਹ ਸ਼ਬਦ ਐਡ ਕੀਤੇ ਹੋਏ ਨੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆ। ਜਿਹਨੂੰ ਵੇਖੀਏ ਤੇ ਕਿਧਰੇ ਨਜ਼ਰਾਂ ਉੱਪਰ ਉੱਠ ਜਾਣ, ਉੱਪਰ ਉੱਠ ਜਾਣ। ਹੁਣ ਦੂਜਾ ਨੁਕਤਾ ਚੇਤੇ ਰੱਖਣਾ, ਜਿਨ੍ਹਾਂ ਦੀਆਂ ਨਜ਼ਰਾਂ ਉੱਪਰ ਉੱਠ ਗਈਆਂ, ਕਦੀ ਕਦੀ ਲੋੜ ਮਾਤਰ ਉਹ ਨਿਗਾਹਾਂ ਥੱਲੇ ਕਰ ਲੈਂਦੇ ਰਹੇ। ਪਦਾਰਥ ਸਿਰਫ ਉਪਜੀਵਕਾ, ਨਜ਼ਰਾਂ ਦਾ ਸੁਭਾਅ ਉੱਪਰ ਹੀ ਹੋ ਗਿਆ, ਦ੍ਰਿਸ਼ਟੀ ਦਾ ਸੁਭਾਅ ਸਿਰਫ ਉੱਪਰ ਤੱਕਣਾ ਹੀ ਹੋ ਗਿਆ। ਉਹਨਾਂ ਦੇ ਅਨੁਭਵੀ ਬਚਨ ਜਦ ਉਹ ਕਹਿੰਦੇ ਨੇ, ਤੇ ਜਿਨ੍ਹਾਂ ਦੀਆਂ ਨਜ਼ਰਾਂ ਹੈ ਨਹੀਂ ਥੱਲੇ, ਬਿਲਕੁਲ ਥੱਲੇ, ਜਦ ਉਹਨਾਂ ਦੇ ਹੱਥ ਉਹ ਬਚਨ ਆ ਜਾਂਦੇ ਨੇ, ਉਹਨਾਂ ਦਾ ਅਨੁਭਵ ਉਹ ਬਸ ਕਰਮ ਕਾਂਡ ਬਣ ਕੇ ਰਹਿ ਜਾਂਦਾ, ਕਰਮ ਕਾਂਡ।
ਕਰਮ ਕਾਂਡ ਜਿਹਦੇ 'ਚ ਪ੍ਰੇਮ ਨਹੀਂ ਹੈ, ਕਰਮ ਮੈਂ ਕਰ ਰਿਹਾ ਭਾਵਨਾ ਨਹੀਂ ਹੈ, ਕਰਮ ਮੈਂ ਕਰ ਰਿਹਾ ਗਿਆਨ ਨਹੀਂ ਹੈ, ਕਰਮ ਮੈਂ ਕਰ ਰਿਹਾ ਅਨੁਭਵ ਨਹੀਂ ਹੈ, ਕਰਮ ਮੈਂ ਕਰ ਰਿਹਾ ਰਸ ਨਹੀਂ ਹੈ, ਇਹਨੂੰ ਕਹਿ ਦਿੰਦੇ ਨੇ ਮੁਰਦਾ ਧਰਮ, ਲਾਸ਼। ਕਬਰਾਂ ਦੀ ਪੂਜਾ ਕਿਉਂ ਹੋ ਰਹੀ ਹੈ ਪੰਜਾਬ ਦੇ ਜ਼ਿਆਦਾ? ਮੈਨੂੰ ਇੰਜ ਲੱਗਦਾ ਹੈ ਬਹੁਤ ਸਾਰੇ ਸਿੱਖਾਂ ਦੇ ਅੰਦਰੋਂ ਸਿੱਖੀ ਮਰ ਗਈ ਹੈ, ਮੁਰਦਾ ਹੋ ਗਈ ਹੈ। ਤਾਂ ਫਿਰ ਮੁਰਦਿਆਂ ਨੂੰ ਪੂਜਣਗੇ ਔਰ ਕਿਸ ਨੂੰ ਪੂਜਣਗੇ? ਕਬਰਾਂ ਨੂੰ ਪੂਜਣਗੇ। ਗਲੀ ਗਲੀ 'ਚ ਕਬਰ ਨਿਕਲ ਆਈ ਹੈ, ਪਹਿਲੇ ਕੋਈ ਗੱਲ ਨਹੀਂ ਸੀ। ਹਰ ਖੇਤ ਦੇ 'ਚ ਕਬਰ ਨਿਕਲ ਆਈ ਹੈ, ਪਹਿਲੇ ਕੋਈ ਗੱਲ ਨਹੀਂ ਸੀ। ਇਤਨੇ ਐਸਾ ਦਿਖਾਈ ਦੇ ਰਿਹਾ ਹੈ ਰੋਜ਼ ਰੋਜ਼ ਸਿੱਖੀ ਮੁਰਦਾ ਹੋ ਗਈ ਹੈ। ਤੇ ਮੂਏ ਕੋ ਮੂਆ ਮਿਲੇ। ਮਹਾਰਾਜ ਕਹਿੰਦੇ ਮੁਰਦੇ ਦਾ ਸੰਬੰਧ ਤੇ ਫਿਰ ਮੁਰਦੇ ਨਾਲ ਹੀ ਜੁੜੇਗਾ, ਜੀਵਦੇ ਨਾਲ ਨਹੀਂ। ਫਿਰ ਇਹਨਾਂ ਮੁਰਦਿਆਂ ਨੂੰ ਮੁਰਦਾ ਧਰਮ ਚਾਹੀਦਾ ਹੈ। ਕਤਈ ਜੀਵਦਾ ਜਾਗਦਾ ਧਰਮ ਕਿਸੇ ਮੜੀ ਦੀ ਪੂਜਾ ਨਹੀਂ ਕਰੇਗਾ, ਕਿਸੇ ਕਬਰ ਸਜਦਾ ਨਹੀਂ ਕਰੇਗਾ। ਦੁਬਿਧਾ ਨਾ ਪੜੋ, ਹਰ ਬਿਨ ਅਵਰ ਨਾ ਪੂਜੋ, ਮੜੀ ਮਸਾਣ ਨ ਜਾਈ, ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾ, ਤ੍ਰਿਸ਼ਨਾ ਨਾਮ ਬੁਝਾਈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋੜ ਮੜੀ, ਮਠ ਭੂਲ ਨਾ ਮਾਨੈ। ਭੁੱਲ ਕੇ ਵੀ ਨਹੀਂ, ਪਰ ਕੀ ਕਰੇ, ਮੁਰਦਾ ਤੇ ਮੁਰਦਿਆਂ ਨਾਲ ਹੀ ਜੁੜੇਗਾ, ਮੜੀਆਂ ਨਾਲ ਜੁੜੇਗਾ, ਕਬਰਾਂ ਨਾਲ ਜੁੜੇਗਾ। ਮਹਾਰਾਜ ਕਹਿੰਦੇ ਨੇ ਭੁੱਲ ਕੇ ਵੀ ਨਾ ਮੰਨੇ ਜਿਹੜਾ ਜਾਣ ਬੁੱਝ ਕੇ ਮੰਨਦਾ ਪਿਆ। ਤਾਂ ਫਿਰ ਕਹਿਣਾ ਪਏਗਾ ਮੁਰਦਾ ਧਰਮ। ਉਹ ਕਰਮ ਕਰਮ ਕਾਂਡ ਨੇ, ਮੁਰਦਾ ਨੇ, ਜਿਸ ਕਰਮ ਦੇ ਵਿੱਚ ਕੋਈ ਭਾਵਨਾ ਨਹੀਂ, ਕੋਈ ਸ਼ਰਧਾ ਨਹੀਂ। ਮੈਂ ਕਰ ਤੇ ਰਿਹਾ, ਸ਼ਰਧਾ ਨਹੀਂ ਹੈ। ਮੈਂ ਕਰ ਤੇ ਰਿਹਾ, ਭਰੋਸਾ ਨਹੀਂ ਹੈ। ਮੈਂ ਕਰਮ ਕਰ ਤੇ ਰਿਹਾ, ਪਰ ਰਸ ਵੀ ਕੋਈ ਨਹੀਂ, ਸਵਾਦ ਵੀ ਕੋਈ ਨਹੀਂ। ਮੈਂ ਕਰਮ ਕਰ ਤੇ ਰਿਹਾ, ਇਹਦੇ 'ਚ ਕੋਈ ਆਨੰਦ ਵੀ ਨਹੀਂ ਹੈ, ਖੇੜਾ ਵੀ ਨਹੀਂ ਹੈ। ਇਹ ਕਰਮ ਕਾਂਡ ਬਸ ਮਨੁੱਖ ਇੱਕ ਬੋਝ ਦੀ ਤਰ੍ਹਾਂ ਚੁੱਕਦਾ ਹੈ, ਜਿਵੇਂ ਲਾਸ਼ ਚੁੱਕੀ ਹੋਈ ਹੋਵੇ। ਕਿਉਂਕਿ ਇਸ ਸ਼ਬਦ ਦੇ ਵਿੱਚ ਇਹ ਖਿਆਲ ਵੀ ਆਇਆ ਹੈ, ਇਸ ਵਾਸਤੇ ਭੂਮਿਕਾ ਦੇ ਰੂਪ ਵਿੱਚ ਮੈਂ ਵਰਣਨ ਪਿਆ ਕਰਦਾ। ਕਰਮ ਕਾਂਡ ਕਿਹੜੇ ਕਰਮ? ਮੁਰਦਾ। ਤੇ ਮੁਰਦਾ ਕਰਮ ਕਿਸ ਨੂੰ ਕਹੋਗੇ? ਕਰਮ ਮੈਂ ਕਰ ਰਿਹਾ, ਮੇਰੀ ਭਾਵਨਾ ਨਹੀਂ ਹੈ ਉਹਦੇ 'ਚ, ਮੇਰੀ ਸ਼ਰਧਾ ਨਹੀਂ। ਕਰਮ ਮੈਂ ਕਰ ਰਿਹਾ, ਉਹ ਮੇਰਾ ਅਨੁਭਵ ਨਹੀਂ ਹੈ, ਉਹਦੇ 'ਚ ਸੂਝ ਸਮਝ ਨਹੀਂ ਹੈ। ਕਰਮ ਮੈਂ ਕਰ ਰਿਹਾ, ਕੋਈ ਖੇੜਾ ਤੇ ਖੁਸ਼ੀ ਨਹੀਂ ਹੈ। ਕਰਮ ਕਾਂਡ ਜੀਵਨ ਭਰ ਕਰਦਿਆਂ ਕਰਦਿਆਂ ਫਿਰ ਇਹਨਾਂ ਮੁਰਦਿਆਂ ਕਰਮਾਂ ਦੇ ਨਾਲ ਰਹਿਣ ਦੀ ਆਦਤ ਬਣ ਜਾਂਦੀ ਹੈ।
ਹੁਣ ਮੈਂ ਅਰਜ਼ ਕਰਾਂ, ਜਿਤਨੀਆਂ ਮਨੁੱਖ ਦੀਆਂ ਨਿਗਾਹਾਂ ਥੱਲੇ ਆਉਣਗੀਆਂ, ਉਤਨਾ ਸੰਸਾਰ ਮਹਾਨ ਹੁੰਦਾ ਜਾਏਗਾ, ਰਾਜਨੀਤਿਕ ਮਹਾਨ ਹੁੰਦਾ ਜਾਏਗਾ, ਧਨਵਾਨ ਮਹਾਨ ਹੁੰਦਾ ਜਾਏਗਾ, ਕਾਰੋਬਾਰੀ ਮਹਾਨ ਹੁੰਦਾ ਜਾਏਗਾ, ਭਗਤ ਨਜ਼ਰਾਂ ਤੋਂ ਓਝਲ ਹੁੰਦਾ ਜਾਏਗਾ। ਸੰਸਾਰ ਦਾ ਭਰਮਣ ਕਰਦਿਆਂ ਹੋਇਆਂ ਮੈਂ ਰੱਬ ਨਾਲ ਜੁੜੀਆਂ ਹੋਈਆਂ ਰੂਹਾਂ ਦੇਖੀਆਂ ਨੇ, ਪਰ ਜਿਸ ਜਿਸ ਸ਼ਹਿਰ ਦੇ ਚ ਨੇ ਬਿਲਕੁਲ ਗੁੰਮਨਾਮ, ਗਲੀ ਦੇ ਬੰਦੇ ਵੀ ਨਹੀਂ ਜਾਣਦੇ ਇਹ ਰੱਬ ਨਾਲ ਜੁੜੀ ਹੋਈ ਆਤਮਾ। ਇਹ ਵੀ ਮੈਂ ਅਰਜ਼ ਕਰ ਦਿਆਂ, ਜਦ ਕਿ ਉਹ ਸਭ ਕੁਝ ਤੋਂ ਬੇਨਿਆਜ਼ ਹੋ ਕੇ ਨਜ਼ਰਾਂ ਮੁਖੜੇ ਨਾਲ ਜੁੜ ਚੁੱਕੇ ਨੇ। ਆਨੰਦ ਹੈ ਉਹਨਾਂ ਕੋਲ, ਰਸ ਹੈ। ਇਸ ਚੱਕਰ 'ਚ ਨਾ ਪੈਣਾ ਕਿ ਬ੍ਰਹਮ ਗਿਆਨੀ ਹੁੰਦੇ ਹੀ ਨਹੀਂ, ਸੰਤ ਹੁੰਦੇ ਹੀ ਨਹੀਂ, ਜਿਸ ਦਿਨ ਨਹੀਂ ਆਉਣਗੇ ਪ੍ਰਿਥਵੀ ਵੀ ਨਹੀਂ ਹੋਵੇਗੀ। ਹੈ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ, ਹਰ ਸਮੇਂ ਭਗਤ ਹੁੰਦੇ ਨੇ। ਪ੍ਰਿਥਵੀ ਭਗਤਾਂ ਤੋਂ ਕਦੀ ਖਾਲੀ ਨਹੀਂ ਹੋਈ, ਪਰ ਇਹ ਭਗਤ ਇਤਨੇ ਪ੍ਰਗਟ ਕਿਉਂ ਨਹੀਂ? ਭਗਤਾਂ ਦੀ ਦ੍ਰਿਸ਼ਟੀ ਉੱਪਰ ਉੱਚੇ ਉੱਠ ਗਏ ਨੇ, ਮਨੁੱਖ ਦੀਆਂ ਨਜ਼ਰਾਂ ਥੱਲੇ ਪੈਰ ਦੇਖਦੀਆਂ ਨੇ। ਤੋ ਹਰ ਸ਼ਹਿਰ ਦੇ ਧਨਵਾਨ ਦਿਖਾਈ ਦਿੰਦੇ ਨੇ, ਧਨਵਾਨ ਪੂਜਨੀਕ ਨੇ। ਹਰ ਸ਼ਹਿਰ ਦੇ ਵੱਡੇ ਵਪਾਰੀ ਦਿਖਾਈ ਦਿੰਦੇ ਨੇ, ਵੱਡੇ ਵਪਾਰੀ ਪੂਜਨੀਕ ਨੇ। ਹਰ ਸ਼ਹਿਰ ਦੇ ਚ ਰਾਜਨੀਤਿਕ ਦਿਖਾਈ ਦਿੰਦੇ ਨੇ, ਰਾਜਨੀਤਿਕ ਲੋਕਾਂ ਦੀ ਪਰਿਕਰਮਾ। ਭਗਤ ਨਹੀਂ ਦਿਖਾਈ ਦਿੰਦਾ। ਅਗਰ ਕਿਸੇ ਸ਼ਹਿਰ 'ਚ ਹੈ, ਅਵਲ ਤੇ ਹੁੰਦਾ ਨਹੀਂ, ਪਰ ਹੈ ਤੇ ਗੁੰਮਨਾਮ, ਬਿਲਕੁਲ ਗੁੰਮਨਾਮ। ਮੈਂ ਇਸ ਤਰ੍ਹਾਂ ਦੀਆਂ ਮਸਤ ਰੂਹਾਂ ਜੁੜੀਆਂ ਹੋਈਆਂ ਆਤਮਾਵਾਂ ਦੇਖੀਆਂ ਨੇ। ਸਿੱਖ ਜਗਤ ਵਿੱਚ ਬਹੁਤਾਤ ਵਿੱਚ ਮੈਨੂੰ ਦੇਖਣ ਨੂੰ ਮਿਲਿਆ, ਕਿਉਂਕਿ ਉਹਨਾਂ 'ਚ ਮੇਰਾ ਭਰਮਣ, ਪਰ ਮੈਂ ਹਿੰਦੂ ਜਗਤ ਵਿੱਚ ਵੀ ਦੇਖੀਆਂ, ਮੈਂ ਮੁਸਲਮਾਨਾਂ ਦੇ ਵਿੱਚ ਵੀ ਕੁਝ ਪ੍ਰਭੂ ਨਾਲ ਜੁੜੇ ਹੋਏ ਲੋਕ ਦੇਖੇ, ਉਹਨਾਂ ਦੀ ਵੀ ਆਪਣੀ ਇੱਕ ਅਵਸਥਾ ਬਣੀ ਹੋਈ ਹੈ। ਪਰ ਇਸ ਤਰ੍ਹਾਂ ਦੇ ਪੁਰਸ਼ ਗੁੰਮਨਾਮ ਨੇ, ਕੋਈ ਪੂਜਨੀਕ ਨਹੀਂ ਨੇ। ਗਲੀ ਦੇ ਬੰਦਿਆਂ ਨੂੰ ਵੀ ਨਹੀਂ ਪਤਾ ਇਹ ਇੱਕ ਜੁੜ ਚੁੱਕਿਆ ਹੈ। ਕਰਮ ਕਾਂਡੀ ਜੋ ਲਾਸ਼ ਚੁੱਕੀ ਫਿਰਦੇ ਨੇ, ਲਾਸ਼ਾਂ ਨਾਲ ਰਹਿੰਦਿਆਂ ਰਹਿੰਦਿਆਂ, ਮੁਰਦਿਆਂ ਨਾਲ ਰਹਿੰਦਿਆਂ ਰਹਿੰਦਿਆਂ, ਮੁਰਦਿਆਂ ਦੇ ਰਹਿਣ ਦੀ ਆਦਤ ਹੋ ਗਈ, ਜੀਵਦੇ ਜਾਗਦੇ ਬੰਦੇ ਦੇਖਣੇ ਔਖੇ ਹੋ ਗਏ। ਇਹ ਵੀ ਮੈਂ ਜੋ ਹੈ ਅਰਜ਼ ਕਰਦੇ ਹਾਂ। ਅਨੁਭਵੀ ਪੁਰਸ਼ਾਂ ਦੇ ਜਦ ਬੋਲ ਉਹਨਾਂ ਦੇ ਕੋਲ ਆ ਜਾਂਦੇ ਨੇ ਜੋ ਅਨੁਭਵੀ ਵਿਹੀਨ ਨੇ, ਅਨੁਭਵ ਨਹੀਂ ਹੈ, ਸ਼ਰਧਾ ਨਹੀਂ ਹੈ, ਭਾਵਨਾ ਨਹੀਂ ਹੈ। ਉਹ ਸਾਰੇ ਬੋਲ ਕਰਮ ਕਾਂਡ ਦਾ ਰੂਪ ਧਾਰਨ ਕਰ ਜਾਂਦੇ ਨੇ। ਗੁਸਤਾਖੀ ਮਾਫ, 99% ਕਰਮ ਹਿੰਦੂ ਜਗਤ ਦੇ ਫੋਕਾ ਕਰਮ ਕਾਂਡ ਹੈ, ਕੁਛ ਵੀ ਨਹੀਂ ਹੈ। ਔਰ ਇਸ ਤਰ੍ਹਾਂ ਹੀ ਮੈਨੂੰ ਕਹਿਣ ਦੇਣਾ, ਸਿੱਖ ਜਗਤ ਦੇ ਵਿੱਚ ਮੈਂ ਦੇਖਦਾ ਬਹੁਤਾ ਕਰਮ ਕਾਂਡ ਹੈ, ਕੁਛ ਵੀ ਨਹੀਂ ਹੈ, ਕਰਮ ਕਾਂਡ। ਲੋਕੀ ਚਲੀਏ ਵੀ ਕੱਟਣ ਲੱਗ ਪਏ ਨੇ, 40 ਦਿਨ ਜਾਣਾ। ਮੈਂ ਤੇ ਦੇਖ ਕੇ ਹੈਰਾਨ ਹੋ ਗਿਆ ਕੁਝ ਸ਼ਹਿਰਾਂ ਦੇ ਵਿੱਚ ਚਲੀਆ ਕੱਟਣਾ, ਗੁਰਦੁਆਰੇ ਜਾਣਾ 40 ਦਿਨ। ਮੈਂ ਕਿਹਾ ਪਹਿਲੇ ਦੱਸੋ, ਰੋਟੀ 40 ਦਿਨ ਖਾਓਗੇ, ਅੱਗੇ ਨਹੀਂ ਖਾਓਗੇ? ਪਾਣੀ 40 ਦਿਨ ਪੀਓਗੇ, ਅੱਗੇ ਨਹੀਂ ਪੀਓਗੇ? ਪਾਣੀ ਤੁਹਾਡਾ ਜੀਵਨ ਹੈ, ਰੋਜ਼-ਰੋਜ਼ ਪੀਣਾ ਹੈ। ਇਹ ਭੋਜਨ ਤੁਹਾਡਾ ਜੀਵਨ ਹੈ, ਰੋਜ਼-ਰੋਜ਼ ਖਾਣਾ ਹੈ। ਇਹ ਅਜੇ ਭਜਨ ਤੁਹਾਡਾ ਜੀਵਨ ਨਹੀਂ ਬਣਿਆ, ਸਿਰਫ 40 ਦਿਨ ਕਰਨਾ, ਅੱਗੋਂ ਨਹੀਂ ਕਰਨਾ। ਇਹ ਤੇ ਇਸ ਗੱਲ ਦਾ ਸਬੂਤ ਹੈ। ਕਰਮ ਕਾਂਡ ਮੁਰਦੇ ਦੇ ਹੱਥ, ਕੋਈ ਰਸ ਨਹੀਂ, ਕੋਈ ਖੇੜਾ ਤੇ ਖੁਸ਼ੀ ਨਹੀਂ। ਮਹਾਰਾਜ ਕਹਿੰਦੇ ਨੇ ਨਜ਼ਰਾਂ ਕਿਧਰੇ ਇੱਕ ਛਿਨ ਵਾਸਤੇ ਉੱਪਰ ਉੱਠ ਜਾਣ, ਇੱਕ ਛਿਨ, ਸਾਰੀਆਂ ਸਮੱਸਿਆਵਾਂ ਮਿਟ ਜਾਂਦੀਆਂ। ਸਮੱਸਿਆਵਾਂ ਤੇ ਥੱਲੇ ਨੇ, ਨਜ਼ਰਾਂ ਉੱਪਰ ਉੱਠ ਗਈਆਂ, ਗੱਲ ਖਤਮ। ਦੁੱਖ ਤੇ ਸਾਰੇ ਥੱਲੇ ਨੇ, ਸਮੱਸਿਆਵਾਂ ਸਾਰੀਆਂ ਹੀ ਥੱਲੇ ਨੇ, ਕਲੇਸ਼ ਸਾਰੇ ਹੀ ਥੱਲੇ ਪਏ ਨੇ, ਪਾਪ ਸਾਰੇ ਹੀ ਥੱਲੇ ਪਏ ਨੇ। ਪਾਪਾਂ ਦੇ ਚ ਇਤਨੀ ਪਹੁੰਚ ਹੀ ਨਹੀਂ ਕਿ ਬੁਲੰਦੀਆਂ ਨੂੰ ਛੂ ਸਕਣ। ਤੇ ਜਦ ਨਜ਼ਰਾਂ ਹੀ ਉੱਪਰ ਟੁੱਟ ਗਈਆਂ, ਰਹਿ ਗਏ ਪਾਪ। ਮਹਾਰਾਜ ਦੀ ਇਹ ਪੰਕਤੀ ਬੜੀ ਕੀਮਤੀ, ਨਸ ਵੰਜੋ ਕਿਲ ਵੇਖੋ ਕਰਤਾ ਘਰ ਆਇਆ। ਭੱਜ ਜਾਓ ਐ ਪਾਪੋ, ਅੱਜ ਤੱਕ ਤੁਸੀਂ ਸਿੰਘਾਸਣ ਮੇਰਾ ਮਲਿਆ ਹੋਇਆ ਸੀ, ਨਿਕਲ ਜਾਓ, ਤੁਹਾਡੇ ਲਈ ਹੁਣ ਥਾਂ ਨਹੀਂ ਹੈ। ਨਸ ਵੰਜੋ ਕਿਲ ਵੇਖੋ ਕਰਤਾ ਘਰ ਆਇਆ। ਭਾਈ ਸਾਹਿਬ ਭਾਈ ਨੰਦ ਲਾਲ ਦੇ ਬਚਨ ਮੈਨੂੰ ਪੜ੍ਹਨ ਨੂੰ ਮਿਲੇ, ਮੈਂ ਹੈਰਾਨ ਹੋਇਆ। ਬੜਾ ਕ੍ਰਾਂਤੀਕਾਰੀ ਬਚਨ ਹੈ ਉਹਨਾਂ ਦਾ। ਕਹਿੰਦੇ ਨੇ, ਅਗਰ ਗਮ ਲਸ਼ਕਰ ਅੰਗੇਜ਼ਤ, ਐ ਗਮ ਤੂੰ ਕੱਲਾ ਨਹੀਂ, ਪੂਰਾ ਲਸ਼ਕਰ ਲੈ ਕੇ ਮੇਰੇ ਤੇ ਆ। ਵੈਸੇ ਵੀ ਵਿਚਾਰਕ ਇਹ ਕਹਿੰਦੇ ਨੇ ਦੁੱਖ ਕਦੀ ਕੱਲਾ ਨਹੀਂ ਆਉਂਦਾ, ਆਪਣੇ ਨਾਲ ਬਹੁਤ ਸਾਰੇ ਦੁੱਖਾਂ ਨੂੰ ਲੈ ਕੇ ਆਉਂਦਾ ਹੈ। ਭਰਤਰੀ ਵੀ ਕਹਿੰਦੇ ਨੇ ਦੁੱਖ ਮਾਂਝ ਦੁੱਖ ਹੋਰ, ਲਾਭ ਹੋਤ ਸਾਂਝ ਭੋਰ, ਦੰਡ ਜੋਰ ਜੋਰ ਕਰ ਫੇਰੇ ਚੱਲ ਕਰੇ। ਇੱਕ ਦੁੱਖ ਦੇ ਚ ਹੋਰ ਦੁੱਖ ਹੁੰਦਾ, ਉਸ ਦੁੱਖ ਦੇ ਚ ਹੋਰ ਦੁੱਖ ਹੁੰਦਾ, ਉਸ ਦੁੱਖ ਦੇ ਚ ਹੋਰ ਦੁੱਖ ਹੁੰਦਾ, ਇੰਜ ਦੁੱਖਾਂ ਦੀ ਲੰਬੀ ਲਾਈਨ ਲੱਗੀ ਹੁੰਦੀ ਹੈ।
ਦੁੱਖ ਕੱਲਾ ਨਹੀਂ ਆਉਂਦਾ, ਕਤਈ ਕੱਲਾ ਨਹੀਂ ਆਉਂਦਾ। ਦੁੱਖ ਹਮੇਸ਼ਾ ਲੰਬੀ ਲਾਈਨ ਲਸ਼ਕਰ ਬਣਾ ਕੇ ਆਉਂਦਾ ਹੈ। ਸੁੱਖ ਕੱਲਾ ਆਉਂਦਾ ਹੈ। ਪਰਮਾਤਮਾ ਕੱਲਾ ਆਉਂਦਾ, ਉਹਦਾ ਕੱਲਾ ਹੋਣਾ ਹੀ ਬਥੇਰਾ ਹੈ, ਉਹਦਾ ਕੱਲਾ ਹੋਣਾ ਹੀ ਕਾਫੀ ਹੈ। ਦੁੱਖ ਕੱਲਾ ਨਹੀਂ ਆਉਂਦਾ।